टेन्सन भयो तेरो दबाई लिएर आइलै भन्यो। मेरो लोग्ने भइरहेको आँखामा आँसु आउन दिँदैन।
ਤਸਵੀਰਾਂ ਵਿੱਚ ਰੋਂਦੀ ਕੁਰਲਾਉਂਦੀ ਇਹ ਉਹ ਮਹਿਲਾ ਹੈ ਜਿਸ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ। ਦਰਅਸਲ ਇਸ ਮਹਿਲਾ ਦੇ ਪਤੀ ਦੀ ਅੱਜ morinda ਬੱਸ ਅੱਡੇ ਦੇ ਉੱਪਰ ਲਾਸ਼ ਮਿਲੀ ਹੈ, ਜਿਸ ਦੇ ਚੱਲਦਿਆਂ ਇਸ ਮਹਿਲਾ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ। ਦੱਸਦੀ ਕਿ ਦਰਅਸਲ morinda police ਨੂੰ ਅੱਜ ਬੱਸ ਅੱਡਾ morinda ਤੇ ਇੱਕ ਵਿਅਕਤੀ ਦੀ ਲਵਾਰਿਸ ਹਾਲਤ ਵਿੱਚ ਲਾਸ਼ ਮਿਲੀ ਹੈ ਤੇ ਉਹ ਇਸ ਮਹਿਲਾ ਦਾ ਹੀ ਪਤੀ ਹੈ।
ਅੱਜ 10:30 ਵਜੇ ਇੱਕ ਫੋਨ ਆਇਆ, ਕਹਿੰਦੇ ਵੀ busstand ਦੇ ਕੋਲ ਕੋਈ ਬੰਦਾ ਪਿਆ। ਅਸੀਂ ਇਮੀਡੀਏਟਲੀ ਗਏ ਉੱਥੇ, ਉੱਥੋਂ ਉਹਨੂੰ ਚੈੱਕ ਕੀਤਾ, ਉਹਦੀ ਮਤਲਬ ਐਂਬੂਲੈਂਸ ਦਾ ਉੱਥੇ ਪ੍ਰਬੰਧ ਕਰਕੇ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰ ਸਾਹਿਬ ਨੇ ਆਪਦਾ ਚੈੱਕਅਪ ਕਰਕੇ, ECG ਕਰਕੇ ਉਹਨੂੰ ਡੈਡ ਡਿਕਲੇਅਰ ਕਰਤਾ। ਉਹਦੇ ਪਾਕਟ ਦੇ ਵਿੱਚੋਂ ਇੱਕ, ਉਹਦਾ ਪਰਸ ਦੇ ਵਿੱਚੋਂ ਇੱਕ ਆਧਾਰ ਕਾਰਡ ਮਿਲਿਆ। ਆਧਾਰ ਕਾਰਡ 'ਤੇ ਇੱਕ ਫੋਨ ਸੀਗਾ, ਉਹ ਫੋਨ 'ਤੇ ਕੰਟੈਕਟ ਕਰਕੇ ਉਹਦੇ ਵਾਰਸਾਂ ਨੂੰ ਦੱਸਿਆ। ਵਾਰਸ ਉਹਦੇ ਆ ਗਏ। ਉਹਦਾ ਨਾਂ ਹੈਗਾ ਹੇਮਰਾਜ, ਪੁੱਤਰ ਜੈ ਬਹਾਦਰ, ਵਾਸੀ ਮੁੰਡੀਆਂ, ਲੁਧਿਆਣਾ। ਇਹ ਬੋਡੀ ਨੂੰ ਹੁਣ ਐਂਬੂਲੈਂਸ ਰਾਹੀਂ ਉੱਥੇ ਮੋਰਚਰੀ 'ਚ ਰੋਪੜ ਭੇਜਤਾ। ਜਿਹੜੇ ਮੌਤ ਦੇ ਕਾਰਨਾਂ ਦਾ ਹੈਗਾ ਕਾਰਨ, ਉਹ ਪੋਸਟਮਾਰਟਮ ਤੇ ਹੋ ਜਾਣਾ, ਕੱਲ੍ਹ ਪੋਸਟਮਾਰਟਮ ਕਰਾਇਆ ਜਾਊਗਾ।
ਫਿਲਹਾਲ police ਦੇ ਵੱਲੋਂ ਉਸਦੇ ਪਰਸ ਵਿੱਚੋਂ ਮਿਲੇ ਫੋਨ ਨੰਬਰ ਦੇ ਉੱਪਰ ਸੰਪਰਕ ਕਰਕੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬੁਲਾ ਲਿਆ ਗਿਆ। jagbani ਟੀਵੀ ਦੇ ਲਈ morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।
टेन्सन भयो तेरो दबाई लिएर आइलै भन्यो। मेरो लोग्ने भइरहेको आँखामा आँसु आउन दिँदैन।
ਤਸਵੀਰਾਂ ਵਿੱਚ ਰੋਂਦੀ ਕੁਰਲਾਉਂਦੀ ਇਹ ਉਹ ਮਹਿਲਾ ਹੈ ਜਿਸ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ। ਦਰਅਸਲ ਇਸ ਮਹਿਲਾ ਦੇ ਪਤੀ ਦੀ ਅੱਜ morinda ਬੱਸ ਅੱਡੇ ਦੇ ਉੱਪਰ ਲਾਸ਼ ਮਿਲੀ ਹੈ, ਜਿਸ ਦੇ ਚੱਲਦਿਆਂ ਇਸ ਮਹਿਲਾ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ। ਦੱਸਦੀ ਕਿ ਦਰਅਸਲ morinda police ਨੂੰ ਅੱਜ ਬੱਸ ਅੱਡਾ morinda ਤੇ ਇੱਕ ਵਿਅਕਤੀ ਦੀ ਲਵਾਰਿਸ ਹਾਲਤ ਵਿੱਚ ਲਾਸ਼ ਮਿਲੀ ਹੈ ਤੇ ਉਹ ਇਸ ਮਹਿਲਾ ਦਾ ਹੀ ਪਤੀ ਹੈ।
ਅੱਜ 10:30 ਵਜੇ ਇੱਕ ਫੋਨ ਆਇਆ, ਕਹਿੰਦੇ ਵੀ busstand ਦੇ ਕੋਲ ਕੋਈ ਬੰਦਾ ਪਿਆ। ਅਸੀਂ ਇਮੀਡੀਏਟਲੀ ਗਏ ਉੱਥੇ, ਉੱਥੋਂ ਉਹਨੂੰ ਚੈੱਕ ਕੀਤਾ, ਉਹਦੀ ਮਤਲਬ ਐਂਬੂਲੈਂਸ ਦਾ ਉੱਥੇ ਪ੍ਰਬੰਧ ਕਰਕੇ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰ ਸਾਹਿਬ ਨੇ ਆਪਦਾ ਚੈੱਕਅਪ ਕਰਕੇ, ECG ਕਰਕੇ ਉਹਨੂੰ ਡੈਡ ਡਿਕਲੇਅਰ ਕਰਤਾ। ਉਹਦੇ ਪਾਕਟ ਦੇ ਵਿੱਚੋਂ ਇੱਕ, ਉਹਦਾ ਪਰਸ ਦੇ ਵਿੱਚੋਂ ਇੱਕ ਆਧਾਰ ਕਾਰਡ ਮਿਲਿਆ। ਆਧਾਰ ਕਾਰਡ 'ਤੇ ਇੱਕ ਫੋਨ ਸੀਗਾ, ਉਹ ਫੋਨ 'ਤੇ ਕੰਟੈਕਟ ਕਰਕੇ ਉਹਦੇ ਵਾਰਸਾਂ ਨੂੰ ਦੱਸਿਆ। ਵਾਰਸ ਉਹਦੇ ਆ ਗਏ। ਉਹਦਾ ਨਾਂ ਹੈਗਾ ਹੇਮਰਾਜ, ਪੁੱਤਰ ਜੈ ਬਹਾਦਰ, ਵਾਸੀ ਮੁੰਡੀਆਂ, ਲੁਧਿਆਣਾ। ਇਹ ਬੋਡੀ ਨੂੰ ਹੁਣ ਐਂਬੂਲੈਂਸ ਰਾਹੀਂ ਉੱਥੇ ਮੋਰਚਰੀ 'ਚ ਰੋਪੜ ਭੇਜਤਾ। ਜਿਹੜੇ ਮੌਤ ਦੇ ਕਾਰਨਾਂ ਦਾ ਹੈਗਾ ਕਾਰਨ, ਉਹ ਪੋਸਟਮਾਰਟਮ ਤੇ ਹੋ ਜਾਣਾ, ਕੱਲ੍ਹ ਪੋਸਟਮਾਰਟਮ ਕਰਾਇਆ ਜਾਊਗਾ।
ਫਿਲਹਾਲ police ਦੇ ਵੱਲੋਂ ਉਸਦੇ ਪਰਸ ਵਿੱਚੋਂ ਮਿਲੇ ਫੋਨ ਨੰਬਰ ਦੇ ਉੱਪਰ ਸੰਪਰਕ ਕਰਕੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬੁਲਾ ਲਿਆ ਗਿਆ। jagbani ਟੀਵੀ ਦੇ ਲਈ morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।